ਮੇਰੀ ਬੇਟੀ ਦਾ ਮੇਰੇ ਜਿੰਦੇ ਜੀ ਕਾਰਜ ਕਰਵਾ ਦੇ ਤਾਂ ਕਿ ਨਾ ਕਿ ਮੈਂ ਮਨੂ ਆ ਵੀ ਪੈਣਾ ਪਰਾਉਂਦਾ ਯੋਰ ਦਾ ਸਰ ਮੇਰਾ ਕੋਈ ਨਹੀਂ ਮੇਰੇ ਤੁਸੀਂ ਹੋ ਤੁਸੀਂ ਮੇਰੀ ਬਾਹ ਬੜੋ ਮੇਰੀ ਪੋਤਰੀ ਦਾ ਵਿਆਹ ਕਰਵਾ ਦਿਓ ਆਪ ਜੀ ਦਾ ਧੰਨਵਾਦ ਦਾਸ ਭਾਈ ਖਜਾਨ ਸਿੰਘ ਮੈਂ ਬਖੇਵਾਲ ਕਲੋਨੀ ਦਾ ਰਹਿਣ ਵਾਲਾ ਹਾਂ ਤੇ ਦਾਸ ਦਾ ਪੁੱਤਰ ਸਰਦਾਰ ਜਗਜੀਤ ਸਿੰਘ ਜੀ ਜੋ ਕਿ ਫਰੂਟ ਦੀ ਰੇੜੀ ਲਾਉਂਦਾ ਹੈ ਇਹ ਤੇ ਆਪਣਾ ਘਰ-ਵਾਰ ਕਰਕੇ ਗੁਜ਼ਾਰਾ ਕਰਦੇ ਸੀ ਇਹਨਾਂ ਦਾ ਵਿਆਹ ਕਰ ਦਿੱਤਾ ਗਿਆ ਸੀ ਤੇ ਕੁਝ ਸਾਲ 1.5 ਸਾਲ ਬਾਅਦ ਇੱਥੇ ਘਰ ਬੈਠਾ ਸੀ ਤੇ ਉਹਨੂੰ ਅਟੈਕ ਹੋ ਗਿਆ ਇਸ ਲਈ ਬੇਟੀ ਦਾ ਮੇਰੇ ਜੀ ਹੁੰਦੇ ਜੀ ਕਾਰਜ ਕਰਵਾ ਦੇ ਤਾਂ ਕਿ ਨਾ ਕਿ ਮੈਂ ਉਹ ਆ ਵੀ ਪੈਣਾ ਪਰ ਆਉਂਦਾ ਹਾਂ ਉਹ ਦੱਸਾਂ ਮੇਰਾ ਕੋਈ ਨਹੀਂ ਮੇਰੇ ਤੁਸੀਂ ਹੋ ਤੁਸੀਂ ਮੇਰੀ ਬਾਹ ਮੜੋ ਮੇਰੀ ਪੋਤਰੀ ਦਾ ਵਿਆਹ ਕਰਵਾ ਦਿਓ ਆਪ ਜੀ ਦਾ ਧੰਨ ਦਾਸ ਭਾਈ ਖਜਾਨ ਸਿੰਘ ਮੈਂ ਬੱਕੇਵਾਲ ਕਲੋਨੀ ਦਾ ਰਹਿਣ ਵਾਲਾ ਹਾਂ ਤੇ ਦਾਸ ਦਾ ਪੁੱਤਰ ਸਰਦਾਰ ਜਗਜੀਤ ਸਿੰਘ ਜੀ ਜੋ ਕਿ ਫਰੂਟ ਦੀ ਰੇੜੀ ਲਾਉਂਦਾ ਹੈ ਇਹ ਤੇ ਆਪਣਾ ਕਾਰੋਬਾਰ ਕਰਕੇ ਗੁਜ਼ਾਰਾ ਕਰਦੇ ਸੀ ਇਹਨਾਂ ਦਾ ਵਿਆਹ ਕਰ ਦਿੱਤਾ ਗਿਆ ਸੀ ਤੇ ਕੁਝ ਸਾਲ 1.5 ਸਾਲ ਬਾਅਦ ਇੱਥੇ ਘਰ ਬੈਠਾ ਸੀ ਤੇ ਉਹਨੂੰ ਅਟੈਕ ਹੋ ਗਿਆ। ਮੇਰੀ ਬੇਟੀ ਦਾ ਮੇਰੇ ਜੀ ਹੁੰਦੇ ਜੀ ਕਾਰਜ ਕਰਵਾ ਦੇ। ਤਾਂ ਕਿ ਨਾ ਕਿ ਮੈਂ ਮੈਨੂੰ ਆਪ ਵੀ ਪੈਣਾ ਪਰਾਉਂਦਾ ਯੋ ਡਰਦਾ। ਮੇਰਾ ਕੋਈ ਨਹੀਂ। ਮੇਰੇ ਤੁਸੀਂ ਹੋ ਤੁਸੀਂ ਮੇਰੀ ਬਾਹ ਮੜੋ। ਮੇਰੀ ਪੋਤਰੀ ਦਾ ਵਿਆਹ ਕਰਵਾ ਦਿਓ। ਆਪ ਜੀ ਦਾ ਦਰਨਾ। ਦਾਸ ਭਾਈ ਖਜਾਨ ਸਿੰਘ ਐ ਫਕੇਵਾਲ ਕਲੋਨੀ ਦਾ ਰਹਿਣ ਵਾਲਾ ਤੇ ਦਾਸ ਦਾ ਪੁੱਤਰ ਸਰਦਾਰ ਜਗਜੀਤ ਸਿੰਘ ਜੀ ਜੋ ਕਿ ਫਰੂਟ ਦੀ ਰੇੜੀ ਲਾਉਂਦਾ ਇਹ ਤੇ ਆਪਣਾ ਘਰ-ਬਾਰ ਕਰਕੇ ਗੁਜ਼ਾਰਾ ਕਰਦੇ ਸੀ ਇਹਨਾਂ ਦਾ ਵਿਆਹ ਕਰ ਦਿੱਤਾ ਗਿਆ ਸੀ ਤੇ ਕੁਝ ਸਾਲ 1.5 ਸਾਲ ਬਾਅਦ ਇੱਥੇ ਘਰ ਬੈਠਾ ਸੀ ਤੇ ਉਹਨੂੰ ਅਟੈਕ ਹੋ ਗਿਆ ਮੇਰੀ ਬੇਟੀ ਦਾ ਮੇਰੇ ਜੀ ਹੁੰਦੇ ਜੀ ਕਾਰਜ ਕਰਵਾ ਦੇ ਤਾਂ ਕਿ ਨਾ ਕਿ ਮੈਂ ਮਨੂ ਆ ਵੀ ਪੈਣਾ ਪਰ ਆਉਂਦਾ ਜੋ ਦੱਸਾ ਮੇਰਾ ਕੋਈ ਨਹੀਂ ਮੇਰੇ ਤੁਸੀਂ ਹੋ ਤੁਸੀਂ ਮੇਰੀ ਬਾਹ ਮੜੋ ਮੇਰੀ ਪੋਤਰੀ ਦਾ ਵਿਆਹ ਕਰਵਾ ਦਿਓ ਆਪ ਜੀ ਦਾ ਧੰਨਵਾਦ ਦਾਸ ਭਾਈ ਖਜਾਨ ਸਿੰਘ ਮੈਂ ਬੱਖੇਵਾਲ ਕਲੋਨੀ ਦਾ ਰਹਿਣ ਵਾਲਾ ਹਾਂ ਤੇ ਦਾਸ ਦਾ ਪੁੱਤਰ ਸਰਦਾਰ ਜਗਜੀਤ ਸਿੰਘ ਜੀ ਜੋ ਕਿ ਫਰੂਟ ਦੀ ਰੇੜੀ ਲਾਉਂਦਾ ਹੈ ਇਹ ਇਹ ਆਪਣਾ ਕਾਰੋਬਾਰ ਕਰਕੇ ਗੁਜ਼ਾਰਾ ਕਰਦੇ ਸੀ ਇਹਨਾਂ ਦਾ ਵਿਆਹ ਕਰ ਦਿੱਤਾ ਗਿਆ ਸੀ ਤੇ ਕੁਝ ਸਾਲ 1.5 ਸਾਲ ਬਾਅਦ ਇੱਥੇ ਘਰ ਬੈਠਾ ਸੀ ਤੇ ਉਹਨੂੰ ਅਟੈਕ ਹੋ ਗਿਆ